ਮੈਂ ਗੁਰਮੀਤ ਸਿੰਘ ਭੱਟੀਵਾਲ, ਸੂਬਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ।
ਇਸ ਤਰੀਕੇ ਨਾਲ ਦੇਖਦੇ ਹੋ, ਅੱਜ ਕੌਮੀ ਇਨਸਾਫ ਮੋਰਚੇ ਦੀ ਕਾਲ ਦੇ ਉੱਪਰ ਕੀ ਪ੍ਰੋਗਰਾਮ ਸੀ ਤੇ ਤੁਹਾਡੇ ਵੱਲੋਂ ਕਿਹੜਾ ਪ੍ਰੋਗਰਾਮ ਹੁਣ ਕੀਤਾ ਜਾ ਰਿਹਾ?
ਕੌਮੀ ਇਨਸਾਫ ਮੋਰਚੇ ਦੀ ਕਾਲ ਤੇ ਅੱਜ ਸਾਰੇ ਪੰਜਾਬ ਦੇ ਵਿੱਚ ਟੋਲ ਪਲਾਜ਼ੇ ਫ੍ਰੀ ਕਰਨੇ ਤੇ, ਪਰ ਅਸੀਂ ਕਾਲਾ ਝਾੜ ਟੋਲ ਪਲਾਜ਼ੇ ਦੇ ਉੱਤੇ ਖੜ੍ਹੇ ਹਾਂ। ਸਾਡੀ ਜਥੇਬੰਦੀ ਹੈ ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਨਾਲ ਕੁਝ ਸਾਥੀ ਮੇਰੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਸ਼ਾਮਲ ਹੋਏ ਨੇ, ਪਰ ਕੌਮੀ ਇਨਸਾਫ ਮੋਰਚੇ ਵੱਲੋਂ ਨਹੀਂ ਕੋਈ ਸਾਡੇ ਕੋਲੇ ਆਇਆ ਜਿਨ੍ਹਾਂ ਦੀ ਅਸੀਂ ਮਦਦ ਤੇ ਆਏ ਤੇ। ਸਾਡਾ ਪ੍ਰੋਗਰਾਮ ਤੀ, ਸਾਡਾ ਕੋਈ ਆਪਦਾ ਪ੍ਰੋਗਰਾਮ ਨਹੀਂ ਤੀ ਕੌਮੀ ਇਨਸਾਫ ਮੋਰਚੇ ਦਾ ਤੀ ਵੀ ਟੋਲ ਪਲਾਜ਼ੇ ਫ੍ਰੀ ਕਰਾਂਗੇ, ਪਰ ਹੁਣ ਅਸੀਂ ਜਦੋਂ ਕੋਈ ਉਹਨਾਂ ਦਾ ਜਿਨ੍ਹਾਂ ਦੇ ਕਾਲ ਦਿੱਤੀ ਆ ਉਹਨਾਂ ਦਾ ਕੋਈ ਬੰਦਾ ਨਹੀਂ ਆਇਆ। ਅਸੀਂ ਇੱਥੇ ਆ ਪਾਰਕ ਦੇ ਵਿੱਚ ਬੈਠੇ ਆ, ਉਡੀਕਦੇ ਆ ਉਹਨਾਂ ਨੂੰ। ਜੇ ਕੋਈ ਆਊਗਾ ਤਾਂ ਟੋਲ ਪਲਾਜ਼ਾ ਫ੍ਰੀ ਕਰਾਂਗੇ, ਨਹੀਂ ਅਸੀਂ ਇੱਥੇ ਆਪਦਾ ਪ੍ਰੋਟੈਸਟ ਕਰਕੇ ਆਪੋ ਆਪਦੇ ਘਰਾਂ ਨੂੰ ਜਾਵਾਂਗੇ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਇਸ ਤਰੀਕੇ ਨਾਲ ਭਰਾਤਰੀ ਜਥੇਬੰਦੀਆਂ ਦਾ, ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਕਿ ਪਹਿਲਾਂ ਕਾਲ ਕਰ ਲੈਣੀ, ਇੰਨੇ ਕਿਸਾਨਾਂ ਨੂੰ ਇੰਨੀ ਠੰਡ ਦੇ ਵਿੱਚ ਬੁਲਾ ਲੈਣਾ ਤੇ ਆਪ ਨਹੀਂ ਆਉਣਾ, ਇਹ ਕਿੰਨਾ ਕੁ ਜਾਇਜ਼ ਸਮਝਦੇ ਹੋ?
ਦੇਖੋ, ਇਹ ਤਾਂ ਉਹਨਾਂ ਦੀ ਸਮਝ ਹੈ, ਉਹਨਾਂ ਦਾ ਦਿੱਤਾ ਹੋਇਆ ਪ੍ਰੋਗਰਾਮ ਹੈ। ਜੋ ਆਪਦੇ ਪ੍ਰੋਗਰਾਮ ਦੇ ਉੱਤੇ ਸਹੀ ਨਹੀਂ ਉਤਰਦੇ, ਇਹ ਜਵਾਬ ਦਿੱਤਾ ਉਹ ਨੇ, ਉਹ ਇਹਦਾ ਜਵਾਬ ਦੇ ਸਕਦੇ ਨੇ। ਪਰ ਅਸੀਂ ਆਪਣੀ ਜਥੇਬੰਦੀ ਵੱਲੋਂ ਉਹਨਾਂ ਨੂੰ ਪੂਰਨ ਹਮਾਇਤ ਦਾ ਫੈਸਲਾ ਦਿੱਤਾ ਤੇ ਅਸੀਂ ਆਪਦੀ ਜਥੇਬੰਦੀ ਵੱਲੋਂ ਪੂਰੀ ਹਮਾਇਤ ਲੈ ਕੇ ਇਸ ਬਲਾਕ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਲੋਕ ਕਿਸਾਨ ਨੇ ਜਿਹੜੇ ਉਹ ਹਾਜ਼ਰ ਹੋਏ ਨੇ।
3 ਵਜੇ ਤੱਕ ਇਸ ਤਰੀਕੇ ਨਾਲ ਉਡੀਕ ਕਰੋਗੇ?
3 ਵਜੇ ਤੱਕ ਉਡੀਕਾਂਗੇ, 3 ਵਜੇ ਤੱਕ ਐਸੇ ਪਾਰਕ 'ਚ ਬੈਠ ਕੇ ਇੱਥੇ ਆਪਦਾ ਪ੍ਰੋਗਰਾਮ ਹੈ ਜਿਹੜਾ ਉਹ ਚਲਾਵਾਂਗੇ। ਜੇ ਕੋਈ ਉਹਨਾਂ ਦਾ ਆਉਂਦਾ ਹੈ ਬੰਦੀ ਸਿੰਘਾਂ ਤੇਰੇ ਕੌਮੀ ਇਨਸਾਫ ਮੋਰਚੇ ਦਾ, ਫਿਰ ਉਹਦੇ ਮੁਤਾਬਕ ਚੱਲਾਂਗੇ।
ਧਰੇੜੀ ਜੱਟਾਂ ਜਾਂ ਹੋਰ ਕਈ ਟੋਲ ਪਲਾਜ਼ਿਆਂ ਦੇ ਉੱਪਰ ਕੌਮੀ ਇਨਸਾਫ ਮੋਰਚੇ ਦੇ ਜਿਹੜੇ ਪ੍ਰਦਰਸ਼ਨਕਾਰੀ ਸੀ, ਪੁਲਿਸ ਵੱਲੋਂ ਹਿਰਾਸਤ 'ਚ ਲੈ ਲਏ ਗਏ ਨੇ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਬਹੁਤ ਮਾੜੀ ਗੱਲ ਹੈ। ਜੇ ਸਰਕਾਰ ਰੌਲਾ ਪਾਉਂਦਿਆਂ ਨੂੰ, ਹੱਕ ਮੰਗਦਿਆਂ ਨੂੰ ਅਰੈਸਟ ਕਰਦੀ ਹੈ, ਜੇਲ੍ਹਾਂ 'ਚ ਭੇਜਦੀ ਹੈ, ਇਹ ਬਹੁਤੀ ਅਤੀ ਨਿੰਦਣਯੋਗ ਹੈ। ਪਰ ਹੁਣ ਸਰਕਾਰ ਦਾ ਇਹ ਰਵੱਈਆ ਬਣ ਗਿਆ, ਭਾਵੇਂ ਮੋਦੀ ਸਰਕਾਰ ਹੈ, ਭਾਵੇਂ ਭਗਵੰਤ ਮਾਨ ਦੀ ਸਰਕਾਰ ਹੈ, ਜਿੱਥੇ ਕੋਈ ਆਪਦੇ ਹੱਕਾਂ ਵਾਸਤੇ ਲੋਕ ਰੌਲਾ ਪਾਉਂਦੇ ਨੇ, ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਸਿੱਟਦੇ ਨੇ, ਜੇਲ੍ਹਾਂ 'ਚ ਬੰਦ ਕਰਦੇ ਨੇ। ਇਹ ਬਹੁਤਾ ਮਾੜਾ ਹੈ। ਇਸ ਕਰਕੇ ਹੱਕ ਸੱਚ ਦੀ ਆਵਾਜ਼ ਜੇਲ੍ਹਾਂ 'ਚ ਬੰਦ ਕਰਕੇ ਜਾਂ ਪੁਲਿਸ ਦੇ ਦਬਾਅ ਦੇ ਨਾਲ ਕਦੇ ਵੀ ਦਬਾਈ ਨਹੀਂ ਜਾ ਸਕਦੀ। ਲੋਕ ਜਿੰਨਾ ਜਾਬਰ ਕਰਦੇ ਨੇ, ਉਹ ਜਾਬਰ ਦੇ ਨਾਲ ਉਦੋਂ ਵੱਡਾ ਸੰਘਰਸ਼, ਉਦੋਂ ਵੱਡਾ ਘੋਲ ਉੱਠਦਾ, ਉਹ ਵੱਡੀ ਲਹਿਰ ਬਣਦੀ ਹੈ। ਜਦੋਂ ਵੱਡੀ ਲਹਿਰ ਬਣਦੀ ਹੈ, ਫਿਰ ਇਹ ਰਾਜ ਕਰਨ ਵਾਲੀਆਂ ਪਾਰਟੀਆਂ ਨੂੰ, ਰਾਜ ਕਰਨ ਵਾਲੇ ਲੋਕਾਂ ਨੂੰ ਇਹ ਸਫਾਇਆ ਕਰਕੇ ਜਾਊਗਾ। ਇਹ ਇਸ ਅੱਗ ਆ ਜਿਹੜੀ ਇਹ ਸੁਲਗ ਰਹੀ ਹੈ ਪਿੰਡਾਂ ਦੇ ਵਿੱਚ। ਮੈਂ ਗੁਰਮੀਤ ਸਿੰਘ ਭੱਟੀਵਾਲ, ਸੂਬਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ।
ਇਸ ਤਰੀਕੇ ਨਾਲ ਦੇਖਦੇ ਹੋ, ਅੱਜ ਕੌਮੀ ਇਨਸਾਫ ਮੋਰਚੇ ਦੀ ਕਾਲ ਦੇ ਉੱਪਰ ਕੀ ਪ੍ਰੋਗਰਾਮ ਸੀ ਤੇ ਤੁਹਾਡੇ ਵੱਲੋਂ ਕਿਹੜਾ ਪ੍ਰੋਗਰਾਮ ਹੁਣ ਕੀਤਾ ਜਾ ਰਿਹਾ?
ਕੌਮੀ ਇਨਸਾਫ ਮੋਰਚੇ ਦੀ ਕਾਲ ਤੀ ਅੱਜ ਸਾਰੇ ਪੰਜਾਬ ਦੇ ਵਿੱਚ ਟੋਲ ਪਲਾਜ਼ੇ ਫ੍ਰੀ ਕਰਨੇ ਤੇ, ਪਰ ਅਸੀਂ ਕਾਲਾ ਝਾੜ ਟੋਲ ਪਲਾਜ਼ੇ ਦੇ ਉੱਤੇ ਖੜ੍ਹੇ ਹਾਂ। ਸਾਡੀ ਜਥੇਬੰਦੀ ਹੈ ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਨਾਲ ਕੁਝ ਸਾਥੀ ਮੇਰੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਸ਼ਾਮਲ ਹੋਏ ਨੇ, ਪਰ ਕੌਮੀ ਇਨਸਾਫ ਮੋਰਚੇ ਵੱਲੋਂ ਨਹੀਂ ਕੋਈ ਸਾਡੇ ਕੋਲੇ ਆਇਆ ਜਿਨ੍ਹਾਂ ਦੀ ਅਸੀਂ ਮਦਦ ਤੇ ਆਏ ਤੇ। ਸਾਡਾ ਪ੍ਰੋਗਰਾਮ ਤੀ, ਸਾਡਾ ਕੋਈ ਆਪਦਾ ਪ੍ਰੋਗਰਾਮ ਨਹੀਂ ਤੀ ਕੌਮੀ ਇਨਸਾਫ ਮੋਰਚੇ ਦਾ ਤੀ ਵੀ ਟੋਲ ਪਲਾਜ਼ੇ ਫ੍ਰੀ ਕਰਾਂਗੇ, ਪਰ ਹੁਣ ਅਸੀਂ ਜਦੋਂ ਕੋਈ ਉਹਨਾਂ ਦਾ ਜਿਨ੍ਹਾਂ ਦੇ ਕਾਲ ਦਿੱਤੀ ਆ ਉਹਨਾਂ ਦਾ ਕੋਈ ਬੰਦਾ ਨਹੀਂ ਆਇਆ, ਅਸੀਂ ਇੱਥੇ ਆ ਪਾਰਕ ਦੇ ਵਿੱਚ ਬੈਠੇ ਆ, ਉਡੀਕਦੇ ਆ ਉਹਨਾਂ ਨੂੰ। ਜੇ ਕੋਈ ਆਊਗਾ ਤਾਂ ਟੋਲ ਪਲਾਜ਼ਾ ਫ੍ਰੀ ਕਰਾਂਗੇ, ਨਹੀਂ ਅਸੀਂ ਇੱਥੇ ਆਪਦਾ ਪ੍ਰੋਟੈਸਟ ਕਰਕੇ ਆਪੋ ਆਪਦੇ ਘਰਾਂ ਨੂੰ ਜਾਵਾਂਗੇ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਇਸ ਤਰੀਕੇ ਨਾਲ ਭਰਾਤਰੀ ਜਥੇਬੰਦੀਆਂ ਦਾ, ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਕਿ ਪਹਿਲਾਂ ਕਾਲ ਕਰ ਲੈਣੀ, ਇੰਨੇ ਕਿਸਾਨਾਂ ਨੂੰ ਇੰਨੀ ਠੰਡ ਦੇ ਵਿੱਚ ਬੁਲਾ ਲੈਣਾ ਤੇ ਆਪ ਨਹੀਂ ਆਉਣਾ, ਇਹ ਕਿੰਨਾ ਕੁ ਜਾਇਜ਼ ਸਮਝਦੇ ਹੋ?
ਦੇਖੋ, ਇਹ ਤਾਂ ਉਹਨਾਂ ਦੀ ਸਮਝ ਹੈ, ਉਹਨਾਂ ਦਾ ਦਿੱਤਾ ਹੋਇਆ ਪ੍ਰੋਗਰਾਮ ਹੈ। ਜੇ ਉਹ ਆਪਦੇ ਪ੍ਰੋਗਰਾਮ ਦੇ ਉੱਤੇ ਸਹੀ ਨਹੀਂ ਉਤਰਦੇ, ਇਹ ਜਵਾਬ ਦਿੱਤਾ ਉਹ ਨੇ, ਉਹ ਇਹਦਾ ਜਵਾਬ ਦੇ ਸਕਦੇ ਨੇ। ਪਰ ਅਸੀਂ ਆਪਣੀ ਜਥੇਬੰਦੀ ਵੱਲੋਂ ਉਹਨਾਂ ਨੂੰ ਪੂਰਨ ਹਮਾਇਤ ਦਾ ਫੈਸਲਾ ਦਿੱਤਾ ਤੇ ਅਸੀਂ ਆਪਦੀ ਜਥੇਬੰਦੀ ਵੱਲੋਂ ਪੂਰੀ ਹਮਾਇਤ ਲੈ ਕੇ ਇਸ ਬਲਾਕ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਲੋਕ ਕਿਸਾਨ ਨੇ ਜਿਹੜੇ ਉਹ ਹਾਜ਼ਰ ਹੋਏ ਨੇ।
3 ਵਜੇ ਤੱਕ ਇਸ ਤਰੀਕੇ ਨਾਲ ਉਡੀਕ ਕਰੋਗੇ?
3 ਵਜੇ ਤੱਕ ਉਡੀਕਾਂਗੇ, 3 ਵਜੇ ਤੱਕ ਐਸੇ ਪਾਰਕ 'ਚ ਬੈਠ ਕੇ ਇੱਥੇ ਆਪਦਾ ਪ੍ਰੋਗਰਾਮ ਹੈ ਜਿਹੜਾ ਉਹ ਚਲਾਵਾਂਗੇ। ਜੇ ਕੋਈ ਉਹਨਾਂ ਦਾ ਆਉਂਦਾ ਹੈ ਬੰਦੀ ਸਿੰਘਾਂ ਤੇਰੇ ਕੌਮੀ ਇਨਸਾਫ ਮੋਰਚੇ ਦਾ, ਫਿਰ ਉਹਦੇ ਮੁਤਾਬਕ ਚੱਲਾਂਗੇ।
ਧਰੇੜੀ ਜੱਟਾਂ ਜਾਂ ਹੋਰ ਕਈ ਟੋਲ ਪਲਾਜ਼ਿਆਂ ਦੇ ਉੱਪਰ ਕੌਮੀ ਇਨਸਾਫ ਮੋਰਚੇ ਦੇ ਜਿਹੜੇ ਪ੍ਰਦਰਸ਼ਨਕਾਰੀ ਸੀ, ਪੁਲਿਸ ਵੱਲੋਂ ਹਿਰਾਸਤ 'ਚ ਲੈ ਲਏ ਗਏ ਨੇ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਬਹੁਤ ਮਾੜੀ ਗੱਲ ਹੈ। ਜੇ ਸਰਕਾਰ ਰੌਲਾ ਪਾਉਂਦਿਆਂ ਨੂੰ, ਹੱਕ ਮੰਗਦਿਆਂ ਨੂੰ ਅਰੈਸਟ ਕਰਦੀ ਹੈ, ਜੇਲ੍ਹਾਂ 'ਚ ਭੇਜਦੀ ਹੈ, ਇਹ ਬਹੁਤੀ ਅਤੀ ਨਿੰਦਣਯੋਗ ਹੈ। ਪਰ ਹੁਣ ਸਰਕਾਰ ਦਾ ਇਹ ਰਵੱਈਆ ਬਣ ਗਿਆ, ਭਾਵੇਂ ਮੋਦੀ ਸਰਕਾਰ ਹੈ, ਭਾਵੇਂ ਭਗਵੰਤ ਮਾਨ ਦੀ ਸਰਕਾਰ ਹੈ, ਜਿੱਥੇ ਕੋਈ ਆਪਦੇ ਹੱਕਾਂ ਵਾਸਤੇ ਲੋਕ ਰੌਲਾ ਪਾਉਂਦੇ ਨੇ, ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਸਿੱਟਦੇ ਨੇ, ਜੇਲ੍ਹਾਂ 'ਚ ਬੰਦ ਕਰਦੇ ਨੇ। ਇਹ ਬਹੁਤਾ ਮਾੜਾ ਹੈ। ਇਸ ਕਰਕੇ ਹੱਕ ਸੱਚ ਦੀ ਆਵਾਜ਼ ਜੇਲ੍ਹਾਂ 'ਚ ਬੰਦ ਕਰਕੇ ਜਾਂ ਪੁਲਿਸ ਦੇ ਦਬਾਅ ਦੇ ਨਾਲ ਕਦੇ ਵੀ ਦਬਾਈ ਨਹੀਂ ਜਾ ਸਕਦੀ। ਲੋਕ ਜਿੰਨਾ ਜ਼ਬਰ ਕਰਦੇ ਨੇ, ਉਹ ਜ਼ਬਰ ਦੇ ਨਾਲ ਉਦੋਂ ਵੱਡਾ ਸੰਘਰਸ਼, ਉਦੋਂ ਵੱਡਾ ਘੋਲ ਉੱਠਦਾ, ਉਹ ਵੱਡੀ ਲਹਿਰ ਬਣਦੀ ਹੈ। ਜਦੋਂ ਵੱਡੀ ਲਹਿਰ ਬਣਦੀ ਹੈ, ਫਿਰ ਇਹ ਰਾਜ ਕਰਨ ਵਾਲੀਆਂ ਪਾਰਟੀਆਂ ਨੂੰ, ਰਾਜ ਕਰਨ ਵਾਲੇ ਲੋਕਾਂ ਨੂੰ ਇਹ ਸਫਾਇਆ ਕਰਕੇ ਜਾਊਗਾ। ਇਹ ਇਸ ਅੱਗ ਆ ਜਿਹੜੀ ਇਹ ਸੁਲਗ ਰਹੀ ਹੈ ਪਿੰਡਾਂ ਦੇ ਵਿੱਚ। ਮੈਂ ਗੁਰਮੀਤ ਸਿੰਘ ਭੱਟੀਵਾਲ, ਸੂਬਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ।
ਇਸ ਤਰੀਕੇ ਨਾਲ ਦੇਖਦੇ ਹੋ, ਅੱਜ ਕੌਮੀ ਇਨਸਾਫ ਮੋਰਚੇ ਦੀ ਕਾਲ ਦੇ ਉੱਪਰ ਕੀ ਪ੍ਰੋਗਰਾਮ ਸੀ ਤੇ ਤੁਹਾਡੇ ਵੱਲੋਂ ਕਿਹੜਾ ਪ੍ਰੋਗਰਾਮ ਹੁਣ ਕੀਤਾ ਜਾ ਰਿਹਾ?
ਕੌਮੀ ਇਨਸਾਫ ਮੋਰਚੇ ਦੀ ਕਾਲ ਤੀ ਅੱਜ ਸਾਰੇ ਪੰਜਾਬ ਦੇ ਵਿੱਚ ਟੋਲ ਪਲਾਜ਼ੇ ਫ੍ਰੀ ਕਰਨੇ ਤੇ, ਪਰ ਅਸੀਂ ਕਾਲਾ ਝਾੜ ਟੋਲ ਪਲਾਜ਼ੇ ਦੇ ਉੱਤੇ ਖੜ੍ਹੇ ਹਾਂ। ਸਾਡੀ ਜਥੇਬੰਦੀ ਹੈ ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਨਾਲ ਕੁਝ ਸਾਥੀ ਮੇਰੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਸ਼ਾਮਲ ਹੋਏ ਨੇ, ਪਰ ਕੌਮੀ ਇਨਸਾਫ ਮੋਰਚੇ ਵੱਲੋਂ ਨਹੀਂ ਕੋਈ ਸਾਡੇ ਕੋਲੇ ਆਇਆ ਜਿਨ੍ਹਾਂ ਦੀ ਅਸੀਂ ਮਦਦ ਤੇ ਆਏ ਤੇ। ਸਾਡਾ ਪ੍ਰੋਗਰਾਮ ਤੀ, ਸਾਡਾ ਕੋਈ ਆਪਦਾ ਪ੍ਰੋਗਰਾਮ ਨਹੀਂ ਤੀ ਕੌਮੀ ਇਨਸਾਫ ਮੋਰਚੇ ਦਾ ਤੀ ਵੀ ਟੋਲ ਪਲਾਜ਼ੇ ਫ੍ਰੀ ਕਰਾਂਗੇ, ਪਰ ਹੁਣ ਅਸੀਂ ਜਦ ਕੋਈ ਉਹਨਾਂ ਦਾ ਜਿਨ੍ਹਾਂ ਦੇ ਕਾਲ ਦਿੱਤੀ ਆ ਉਹਨਾਂ ਦਾ ਕੋਈ ਬੰਦਾ ਨਹੀਂ ਆਇਆ, ਅਸੀਂ ਇੱਥੇ ਆ ਪਾਰਕ ਦੇ ਵਿੱਚ ਬੈਠੇ ਆ, ਉਡੀਕਦੇ ਆ ਉਹਨਾਂ ਨੂੰ। ਜੇ ਕੋਈ ਆਊਗਾ ਤਾਂ ਟੋਲ ਪਲਾਜ਼ਾ ਫ੍ਰੀ ਕਰਾਂਗੇ, ਨਹੀਂ ਅਸੀਂ ਇੱਥੇ ਆਪਦਾ ਪ੍ਰੋਟੈਸਟ ਕਰਕੇ ਆਪੋ ਆਪਦੇ ਘਰਾਂ ਨੂੰ ਜਾਵਾਂਗੇ।
ਪ੍ਰਧਾਨ ਜੀ, ਕਿਵੇਂ ਦੇਖਦੇ ਇਸ ਤਰੀਕੇ ਨਾਲ ਭਰਾਤਰੀ ਜਥੇਬੰਦੀਆਂ ਦਾ, ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਕਿ ਪਹਿਲਾਂ ਕਾਲ ਕਰ ਲੈਣੀ, ਇੰਨੇ ਕਿਸਾਨਾਂ ਨੂੰ ਇੰਨੀ ਠੰਡ ਦੇ ਵਿੱਚ ਬੁਲਾ ਲੈਣਾ ਤੇ ਆਪ ਨਹੀਂ ਆਉਣਾ, ਇਹ ਕਿੰਨਾ ਕੁ ਜਾਇਜ਼ ਸਮਝਦੇ ਹੋ?
ਦੇਖੋ, ਇਹ ਤਾਂ ਉਹਨਾਂ ਦੀ ਸਮਝ ਹੈ, ਉਹਨਾਂ ਦਾ ਦਿੱਤਾ ਹੋਇਆ ਪ੍ਰੋਗਰਾਮ ਹੈ। ਜੇ ਉਹ ਆਪਦੇ ਪ੍ਰੋਗਰਾਮ ਦੇ ਉੱਤੇ ਸਹੀ ਨਹੀਂ ਉਤਰਦੇ, ਇਹ ਜਵਾਬ ਦਿੱਤਾ ਉਹ ਨੇ, ਉਹ ਇਹਦਾ ਜਵਾਬ ਦੇ ਸਕਦੇ ਨੇ। ਪਰ ਅਸੀਂ ਆਪਣੀ ਜਥੇਬੰਦੀ ਵੱਲੋਂ ਉਹਨਾਂ ਨੂੰ ਪੂਰਨ ਹਮਾਇਤ ਦਾ ਫੈਸਲਾ ਦਿੱਤਾ ਤੇ ਅਸੀਂ ਆਪਦੀ ਜਥੇਬੰਦੀ ਵੱਲੋਂ ਪੂਰੀ ਹਮਾਇਤ ਲੈ ਕੇ ਇਸ ਬਲਾਕ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਲੋਕ ਕਿਸਾਨ ਨੇ ਜਿਹੜੇ ਉਹ ਹਾਜ਼ਰ ਹੋਏ ਨੇ।
3 ਵਜੇ ਤੱਕ ਇਸ ਤਰੀਕੇ ਨਾਲ ਉਡੀਕ ਕਰੋਗੇ?
3 ਵਜੇ ਤੱਕ ਉਡੀਕਾਂਗੇ, 3 ਵਜੇ ਤੱਕ ਐਸੇ ਪਾਰਕ 'ਚ ਬੈਠ ਕੇ ਇੱਥੇ ਆਪਦਾ ਪ੍ਰੋਗਰਾਮ ਹੈ ਜਿਹੜਾ ਉਹ ਚਲਾਵਾਂਗੇ। ਜੇ ਕੋਈ ਉਹਨਾਂ ਦਾ ਆਉਂਦਾ ਹੈ ਬੰਦੀ ਸਿੰਘਾਂ ਤੇਰੇ ਕੌਮੀ ਇਨਸਾਫ ਮੋਰਚੇ ਦਾ, ਫਿਰ ਉਹਦੇ ਮੁਤਾਬਕ ਚੱਲਾਂਗੇ।
ਧਰੇੜੀ ਜੱਟਾਂ ਜਾਂ ਹੋਰ ਕਈ ਟੋਲ ਪਲਾਜ਼ਿਆਂ ਦੇ ਉੱਪਰ ਕੌਮੀ ਇਨਸਾਫ ਮੋਰਚੇ ਦੇ ਜਿਹੜੇ ਪ੍ਰਦਰਸ਼ਨਕਾਰੀ ਸੀ, ਪੁਲਿਸ ਵੱਲੋਂ ਹਿਰਾਸਤ 'ਚ ਲੈ ਲਏ ਗਏ ਨੇ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਬਹੁਤ ਮਾੜੀ ਗੱਲ ਹੈ। ਜੇ ਸਰਕਾਰ ਰੌਲਾ ਪਾਉਂਦਿਆਂ ਨੂੰ, ਹੱਕ ਮੰਗਦਿਆਂ ਨੂੰ ਅਰੈਸਟ ਕਰਦੀ ਹੈ, ਜੇਲ੍ਹਾਂ 'ਚ ਭੇਜਦੀ ਹੈ, ਇਹ ਬਹੁਤੀ ਅਤੀ ਨਿੰਦਣਯੋਗ ਹੈ। ਪਰ ਹੁਣ ਸਰਕਾਰ ਦਾ ਇਹ ਰਵੱਈਆ ਬਣ ਗਿਆ, ਭਾਵੇਂ ਮੋਦੀ ਸਰਕਾਰ ਹੈ, ਭਾਵੇਂ ਭਗਵੰਤ ਮਾਨ ਦੀ ਸਰਕਾਰ ਹੈ, ਜਿੱਥੇ ਕੋਈ ਆਪਦੇ ਹੱਕਾਂ ਵਾਸਤੇ ਲੋਕ ਰੌਲਾ ਪਾਉਂਦੇ ਨੇ, ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਸਿੱਟਦੇ ਨੇ, ਜੇਲ੍ਹਾਂ 'ਚ ਬੰਦ ਕਰਦੇ ਨੇ। ਇਹ ਬਹੁਤਾ ਮਾੜਾ ਹੈ। ਇਸ ਕਰਕੇ ਹੱਕ ਸੱਚ ਦੀ ਆਵਾਜ਼ ਜੇਲ੍ਹਾਂ 'ਚ ਬੰਦ ਕਰਕੇ ਜਾਂ ਪੁਲਿਸ ਦੇ ਦਬਾਅ ਦੇ ਨਾਲ ਕਦੇ ਵੀ ਦਬਾਈ ਨਹੀਂ ਜਾ ਸਕਦੀ। ਲੋਕ ਜਿੰਨਾ ਜਾਬਰ ਕਰਦੇ ਨੇ, ਉਹ ਜਾਬਰ ਦੇ ਨਾਲ ਉਦੋਂ ਵੱਡਾ ਸੰਘਰਸ਼, ਉਦੋਂ ਵੱਡਾ ਘੋਲ ਉੱਠਦਾ, ਉਹ ਵੱਡੀ ਲਹਿਰ ਬਣਦੀ ਹੈ। ਜਦੋਂ ਵੱਡੀ ਲਹਿਰ ਬਣਦੀ ਹੈ, ਫਿਰ ਇਹ ਰਾਜ ਕਰਨ ਵਾਲੀਆਂ ਪਾਰਟੀਆਂ ਨੂੰ, ਰਾਜ ਕਰਨ ਵਾਲੇ ਲੋਕਾਂ ਨੂੰ ਇਹ ਸਫਾਇਆ ਕਰਕੇ ਜਾਊਗਾ। ਇਹ ਇਸ ਅੱਗ ਆ ਜਿਹੜੀ ਇਹ ਸੁਲਗ ਰਹੀ ਹੈ ਪਿੰਡਾਂ ਦੇ ਵਿੱਚ।